ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਕਿਸਾਨੀ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਅੱਜ ਇੱਕ ਹੰਗਾਮੀ ਮੀਟਿੰਗ ਫਰੀਦਕੋਟ ਦੇ ਵਿੱਚ ਹੋਈ, ਜਿਸ ਵਿੱਚ ਅਗਲੇ ਸੰਘਰਸ਼ ਦੀ ਰੂਪਰੇਖਾ ਤਿਆਰ ਕੀਤੀ ਗਈ। ਅੱਜ ਦੀ ਇਹ ਮੀਟਿੰਗ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਕੌਮੀ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਗਿਆ ਕਿ ਪਿਛਲੇ ਸਮੇਂ ਦੇ ਵਿੱਚ ਜੋ ਕਾਰਵਾਈਆਂ ਸਰਕਾਰ ਵੱਲੋਂ ਕੀਤੀਆਂ ਗਈਆਂ ਸੀ, ਉਸ ਤੋਂ ਬਾਅਦ ਅੱਜ ਫਰੀਦਕੋਟ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਅਤੇ ਕੱਲ੍ਹ ਨੂੰ ਜਿਹੜਾ ਹੈਗਾ ਲੁਧਿਆਣਾ ਦੇ ਵਿੱਚ ਇੱਕ ਮੀਟਿੰਗ ਕੀਤੀ ਜਾਵੇ, ਜਿਸ ਵਿੱਚ ਅਗਲੇ ਸੰਘਰਸ਼ ਦਾ ਜਿੱਥੇ ਐਲਾਨ ਕੀਤਾ ਜਾਵੇਗਾ, ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਲਗਾਤਾਰ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਗੜੇਮਾਰੀ ਨਾਲ ਚਾਹੇ ਅੱਗ ਨਾਲ, ਸਰਕਾਰ ਉਸ ਦੀ ਪੂਰੀ ਭਰਪਾਈ ਕਰੇ ਅਤੇ ਉਹਨਾਂ ਕਿਹਾ ਕਿ ਇਸ ਨੂੰ ਬੀਮਾ ਸਕੀਮ ਦੇ ਵਿੱਚ ਤਹਿਤ ਲਿਆਂਦਾ ਜਾਵੇ ਤੇ ਨਾਲ ਦੀ ਨਾਲ ਸੈਸ਼ਨ ਬੁਲਾ ਕੇ ਇਸ ਲਈ ਖਾਸ ਉਪਰਾਲਾ ਸਰਕਾਰ ਨੂੰ ਕਰਨਾ ਚਾਹੀਦਾ ਹੈ, ਕਿਉਂਕਿ ਸਰਕਾਰ ਹਰ ਥਾਂ ਤੇ ਫੇਲ ਨਜ਼ਰ ਆ ਰਹੀ ਹੈ। ਨਾਲ ਹੀ ਉਹਨਾਂ ਕਿਹਾ ਕਿ ਆਉਣ ਵਾਲੀ 2 ਮਈ ਨੂੰ ਪੂਰੇ ਪੰਜਾਬ ਅਤੇ ਹਰਿਆਣਾ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਜਾਵੇਗਾ, ਜੋ ਕਿ ਪਿਛਲੇ ਸਮੇਂ ਗੜੇਮਾਰੀ ਅਤੇ ਅੱਗ ਦੀਆਂ ਜੋ ਘਟਨਾਵਾਂ ਹੋਈਆਂ ਸੀ, ਇਹਨਾਂ ਸਭ ਨੂੰ ਲੈ ਕੇ ਮੰਗ ਪੱਤਰ ਦਿੱਤਾ ਜਾਵੇਗਾ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਜਗਜੀਤ ਸਿੰਘ ਡੱਲੇਵਾਲ ਨੇ।
ਕਿ ਇਸ ਸਾਲ ਹੜ੍ਹਾਂ ਨਾਲ, ਯਾਨੀ ਬੇਮੌਸਮੀ ਬਾਰਿਸ਼ਾਂ ਨਾਲ, ਵੱਡੀ ਪੱਧਰ ਤੇ ਗੜਿਆਂ ਨਾਲ ਨੁਕਸਾਨ ਹੋਇਆ ਫਸਲਾਂ ਦਾ। ਅੱਗ ਲੱਗਣ ਦਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚ ਇਨਸੀਡੈਂਟ ਬਹੁਤ ਜ਼ਿਆਦਾ ਹੋਏ ਨੇ। ਵੱਡੀ ਪੱਧਰ ਦੇ ਉੱਤੇ ਕਿਸਾਨਾਂ ਦਾ ਨੁਕਸਾਨ ਹੋਇਆ। ਕਿਸਾਨ ਵਿਚਾਰੇ ਮਤਲਬ ਰੋ ਰਹੇ ਨੇ, ਪਰਿਵਾਰਾਂ ਦੇ ਪਰਿਵਾਰ ਰੁਲੇ ਪਏ ਨੇ। ਔਰ ਅੱਜ ਇੱਥੇ ਅਸੀਂ ਫੈਸਲਾ ਲਿਆ ਕਿ ਕੱਲ੍ਹ ਅਗਜ਼ਨੀ ਦੇ ਨਾਲ ਜਾਂ ਮਤਲਬ ਬਾਰਿਸ਼ਾਂ, ਬੇਮੌਸਮੀਆਂ ਬਾਰਿਸ਼ਾਂ ਦੇ ਨਾਲ, ਜਾਂ ਤੁਸੀਂ ਦੇਖਿਆ ਹੋਵੇਗਾ ਕੁਝ ਇਲਾਕੇ ਦੇ ਵਿੱਚ ਕਰਨਾਲ ਬੰਟ ਦੇ ਨਾਂ ਦੀ ਬਿਮਾਰੀ ਆਈ ਹੈ, ਜਿਵੇਂ ਖਾਸ ਤੌਰ ਦੇ ਉੱਤੇ ਮੁਕਤਸਰ ਜਾਂ ਇੱਧਰ ਫਤਿਹਗੜ੍ਹ ਸਾਹਿਬ ਜਾਂ ਰਾਜਸਥਾਨ, ਹਰਿਆਣੇ ਦੇ ਵੀ ਕੁਝ ਇਲਾਕੇ ਦੇ ਵਿੱਚ ਇਹ ਆਈ ਹੈ ਔਰ ਉਹਨਾਂ ਲੋਕਾਂ ਦਾ ਬਹੁਤ ਵੱਡੀ ਪੱਧਰ ਦੇ ਉੱਤੇ ਨੁਕਸਾਨ ਹੋਇਆ ਹੈ। ਬੀਜ ਸਰਕਾਰਾਂ ਦਿੰਦੀਆਂ ਨੇ, ਅਗਰ ਸਰਕਾਰ ਵੱਲੋਂ ਲੋਕਾਂ ਨੂੰ ਪ੍ਰੋਵਾਈਡ ਕਰਵਾਇਆ ਗਿਆ ਬੀਜ, ਉਹਦੇ ਤੇ ਅਜਿਹੀਆਂ ਬਿਮਾਰੀਆਂ ਆਉਂਦੀਆਂ ਤਾਂ ਫਿਰ ਉਹਦੀ ਜ਼ਿੰਮੇਵਾਰ ਸਰਕਾਰ ਹੈ। ਅਸੀਂ ਇਹ ਮੰਗ ਕਰੀ ਹੈ ਸਰਕਾਰ ਤੋਂ ਕਿ ਜਿਹੜਾ ਸਰਕਾਰ ਸਾਨੂੰ ਕਦੇ 8000 ਦੇ ਦਿੰਦੀ ਸੀ ਮੁਆਵਜ਼ੇ ਦੇ ਰੂਪ 'ਚ, ਉਹਨਾਂ ਦੀ ਭਰਪਾਈ ਨਹੀਂ ਹੈ। ਇਹਦੀ ਪੂਰਨ ਤੌਰ ਦੇ ਉੱਤੇ ਭਰਪਾਈ ਕਰੇ ਸਰਕਾਰ ਔਰ ਆਪਣਾ ਸੈਸ਼ਨ ਬੁਲਾਵੇ ਬਾਕਾਇਦਾ, ਔਰ ਉਹ ਸੈਸ਼ਨ ਦੇ ਵਿੱਚ ਇਹ ਫੈਸਲਾ ਲਵੇ ਕਿ ਕਿਸਾਨਾਂ ਦਾ ਜਿਹੜਾ ਨੁਕਸਾਨ ਹੁੰਦਾ ਹੈ, ਉਸ ਨੁਕਸਾਨ ਦੀ ਪੂਰੀ ਤਰ੍ਹਾਂ ਮਤਲਬ ਉਹਨਾਂ ਦਾ ਮੁਆਵਜ਼ਾ ਨਹੀਂ, ਉਹਦੀ ਭਰਪਾਈ ਕਰੇ ਸਰਕਾਰ, ਉਹਦੇ ਪੂਰੇ ਦਾ ਪੂਰਾ ਉਹਨਾਂ ਨੂੰ ਜਿੰਨਾ ਉਹਨਾਂ ਦੇ ਫਸਲ ਦਾ ਨੁਕਸਾਨ ਉਹਦੀ ਪੂਰਤੀ ਕੀਤੀ ਜਾਏ। ਨਾਲ ਇੱਕ ਗੱਲ ਇਹ ਸਾਹਮਣੇ ਆਈ ਅੱਜ ਨਿੱਤਰ ਕੇ ਕਿ ਜਿੱਥੇ ਜਿੱਥੇ ਫਸਲ ਬੀਮਾ ਯੋਜਨਾ ਚੱਲਦੀ ਹੈ, ਜਿਹੜੀਆਂ ਫਸਲਾਂ ਅੱਗ ਲੱਗ ਕੇ ਸੜਦੀਆਂ ਨੇ, ਨੁਕਸਾਨੀਆਂ ਜਾਂਦੀਆਂ ਨੇ, ਉਹ ਵੀ ਬੀਮਾ ਸਕੀਮ ਦੇ ਅੰਡਰ ਲਿਆਂਦੀਆਂ ਜਾਣ। ਉਹਨਾਂ ਨੂੰ ਮਤਲਬ ਸਰਕਾਰ ਅੱਗੇ ਕੁਦਰਤੀ ਆਫਤ ਨਹੀਂ ਮੰਨਦੀ। ਹੁਣ ਇਹਨੂੰ ਜਿੱਥੇ ਕਿਤੇ 3-3 ਹਜ਼ਾਰ, 4-4 ਹਜ਼ਾਰ ਏਕੜ ਏਰੀਆ ਮਤਲਬ ਮੱਚ ਗਿਆ, ਤਾਂ ਉਹ ਆਉਣਾ ਬਣਦਾ। ਉਹ ਸਰਕਾਰਾਂ ਦੀਆਂ ਕਮਜ਼ੋਰੀਆਂ ਤੇ ਨਲਾਇਕੀਆਂ ਨੇ। ਹਾਲਾਂਕਿ ਪਿੰਡਾਂ ਦੇ ਵਿੱਚ ਵਸਦੇ ਲੋਕਾਂ ਨੂੰ ਨਾ ਤਾਂ 24 ਘੰਟੇ ਵਾਲੀ ਘਰ ਵਾਲੀ ਲਾਈਟ ਦਿੱਤੀ ਗਈ ਦਿਨੇ, ਨਾ ਖੇਤਾਂ ਵਾਲੀ ਲਾਈਟ ਦਿੱਤੀ ਗਈ, ਲੇਕਿਨ ਫਿਰ ਵੀ ਵੱਡੀਆਂ ਘਟਨਾਵਾਂ, ਬਹੁਤ ਸਾਰੀਆਂ ਘਟਨਾਵਾਂ ਉਹ ਨੇ ਜਿੱਥੇ ਅੱਗ ਲੱਗੀ ਹੈ ਜਿਹੜੀ ਉਹ ਬਿਜਲੀ ਤੋਂ ਹੀ ਲੱਗੀ। ਤਾਂ ਉਹ ਜਿਹੜੇ ਇੰਡਸਟਰੀ ਨੂੰ ਲਾਈਟ ਦਿੱਤੀ ਹੈ ਜਾਂ ਮਤਲਬ ਸ਼ਹਿਰੀ ਵਸਦੇ ਲੋਕਾਂ ਨੂੰ ਲਾਈਟ ਦਿੱਤੀ ਹੈ, ਤਾਂ ਉੱਥੇ ਉਹਨਾਂ ਦੇ ਪ੍ਰਬੰਧਾਂ ਦੀ ਕਮਜ਼ੋਰੀ, ਕਮੀ ਕਰਕੇ ਨੁਕਸਾਨ ਹੋਇਆ ਔਰ ਇਹਦੇ ਸਾਰੇ ਦੇ ਸਾਰੇ ਨੁਕਸਾਨ ਦੀ ਜ਼ਿੰਮੇਵਾਰ ਮਤਲਬ ਸਰਕਾਰ ਹੈ। ਔਰ ਬਾਕੀ ਸਾਡੇ ਕੱਲ੍ਹ ਨੂੰ ਮੀਟਿੰਗ ਹੋਣੀ ਹੈ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਦੀ। ਉਸ ਮੀਟਿੰਗ ਦੇ ਵਿੱਚ ਇੱਥੋਂ ਅੱਜ ਮਤਲਬ ਡਿਊਟੀਆਂ ਲਾਈਆਂ ਗਈਆਂ ਸਾਰੇ ਆਗੂ ਸਾਹਿਬਾਨਾਂ ਦੀਆਂ, ਤੇ ਉਹ ਜਾ ਕੇ ਕੱਲ੍ਹ ਨੂੰ ਉਸ ਮੀਟਿੰਗ ਦੇ ਵਿੱਚ ਬੈਠਣਗੇ। ਉਹਦੇ ਵਿੱਚ ਅਸੀਂ ਰਣਨੀਤੀ ਬਣਾਵਾਂਗੇ ਕਿ ਅੰਦੋਲਨ ਅੱਗੇ ਜਿਹੜਾ ਅਸੀਂ ਤੋਰਨਾ ਹੈ ਉਹ ਕਿਵੇਂ ਤੋਰਨਾ ਹੈ ਔਰ ਕਿਹੜੇ ਤਰੀਕਿਆਂ ਦੇ ਨਾਲ ਅੱਗੇ ਲੈ ਕੇ ਜਾਣਾ, ਕਿਉਂਕਿ ਉਹ ਉਹਦੇ ਚੋਂ ਪਾਸ ਹੋਏਗਾ। ਆਹ ਜਿਹੜਾ ਅਸੀਂ ਪ੍ਰੋਗਰਾਮ ਦੀ ਤੁਹਾਨੂੰ ਗੱਲ ਦੱਸੀ ਹੈ, ਇਹ ਅਸੀਂ 2 ਮਈ ਨੂੰ ਪੂਰੇ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚ ਡਿਪਟੀ ਕਮਿਸ਼ਨਰਾਂ ਦੇ ਪ੍ਰੋਟੈਸਟ ਕਰਕੇ, ਧਰਨੇ ਦੇ ਕੇ ਅਸੀਂ ਉੱਥੇ ਮੰਗ ਪੱਤਰ ਦੇਵਾਂਗੇ, ਤਾਂ ਕਿ ਕਿਸਾਨਾਂ ਦਾ ਜਿਹੜਾ ਅੱਗ ਨਾਲ, ਹੁਣ ਬੇਮੌਸਮੀ ਬਾਰਿਸ਼ ਦੇ ਨਾਲ ਜਾਂ ਕਰਨਾਲ ਬੰਟ ਵਗੈਰਾ ਬਿਮਾਰੀ ਦੇ ਨਾਲ ਜਿਹੜਾ ਨੁਕਸਾਨ ਹੋਇਆ, ਉਹਨਾਂ ਦੀ ਪੂਰਤੀ ਕਰਵਾਈ ਜਾ ਸਕੇ।